ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਹੱਲ ਕਰਾਂਗੇ ਜਿਹੜਾ ਸਤੰਬਰ ਪੇਪਰ ਹੋਇਆ ਮੈਥ ਦਾ 10ਵੀਂ ਜਮਾਤ ਲਈ, ਉਹਦਾ ਆਪਾਂ ਹੱਲ ਦੇਖਾਂਗੇ ਵੀ ਕੀ ਆਨਸਰ ਆਉਣੇ ਸੀ। ਬਾਕੀ ਤਾਂ ਪੇਪਰ ਬੁੱਕ ਦੇ ਵਿੱਚੋਂ ਹੀ ਸੀ, ਈਜੀ ਵੀ ਸੀਗਾ, 2 ਤੋਂ ਲੈ ਕੇ 6 ਤੱਕ, 2 ਵਾਲੇ ਕੁਐਸਚਨ, 4 ਵਾਲੇ, 6 ਵਾਲੇ, ਪਰ ਇੱਕ ਇੱਕ ਨੰਬਰ ਦੇ ਵਿੱਚ ਸਾਨੂੰ ਥੋੜ੍ਹਾ ਡਾਊਟ ਹੁੰਦਾ ਵੀ ਕੀ ਆਨਸਰ ਆਉਣਾ ਸੀ, ਉਹ ਆਪਾਂ ਦੇਖਾਂਗੇ ਇਸ ਵੀਡੀਓ ਵਿੱਚ। ਤਾਂ ਧਿਆਨ ਨਾਲ ਤੁਸੀਂ ਵੀਡੀਓ ਨੂੰ ਸਮਝਣਾ ਕਿਉਂਕਿ ਇੰਪੋਰਟੈਂਟ ਕੁਐਸਚਨ ਆ, ਪੱਕੇ ਪੇਪਰ ਦੇ ਵਿੱਚ ਵੀ ਆ ਸਕਦੇ ਆ। ਚਲੋ, ਪਹਿਲਾ ਪ੍ਰਸ਼ਨ ਹੈ x ਬਰਾਬਰ a ਦੀ 3, b ਦੀ 3, c ਦੀ 3 ਅਤੇ y ਆਪਾਂ ਨੂੰ ਦਿੱਤਾ a, b ਦੀ 2, c ਦੀ 4। ਤਾਂ ਮੈਂ ਮਸਵਾ ਦੱਸਣਾ, HCF ਦੱਸਣਾ। ਜਦੋਂ HCF ਦੱਸਣਾ ਹੁੰਦਾ ਤਾਂ ਛੋਟੇ ਤੋਂ ਛੋਟਾ ਅਸੀਂ ਲੈਣਾ ਹੁੰਦਾ ਵੀ ਦੋਨਾਂ ਦੇ ਵਿੱਚ ਕਿਹੜਾ ਘੱਟ ਵਾਰ ਆਇਆ। A ਆ ਜਿਹੜਾ ਇੱਕ ਵਾਰੀ ਆਇਆ ਹੋਇਆ ਘੱਟ ਤੋਂ ਘੱਟ ਦੋਨਾਂ ਦੇ ਵਿੱਚ ਦੇਖੀਏ ਜੇ, B ਆ ਜਿਹੜਾ ਉਹ ਘੱਟ ਤੋਂ ਘੱਟ ਦੋ ਵਾਰੀ ਆਇਆ, C ਤਿੰਨ ਵਾਰ ਆਇਆ, ਤਾਂ ਆਪਣੇ ਕੋਲ C option ਸਹੀ ਬਣ ਜੂਗੀ। 98 ਤੇ 28 ਦਾ ਜਿਹੜਾ ਮਮਾ ਸਵਾ ਵਾ m ਦਿੱਤਾ ਹੈ, ਲੱਲਾ ਸਵਾ ਵਾ n ਦਿੱਤਾ ਹੈ, ਤਾਂ nm ਦੱਸਣਾ ਹੈ, ਮਤਲਬ ਇਹਨਾਂ ਦੀ ਗੁਣਾ ਦੱਸਣੀ ਹੈ। ਤਾਂ ਇਹਨਾਂ ਦੋਵਾਂ ਦੀ ਗੁਣਾ, ਦੋਨੇ ਸੰਖਿਆਵਾਂ ਦੀ ਗੁਣਾ ਬਣੂ। 98 ਤੇ 28 ਦੀ ਗੁਣਾ ਕਰ ਲਾਂਗੇ, 27 44 ਬਣ ਜੂਗਾ। ਇਹਨਾਂ ਵਿੱਚੋਂ ਕਿਹੜਾ ਵਿਅੰਜਕ ਬਹੁਪਦ ਆ, ਪੋਲੀਨੋਮੀਅਲ ਦੱਸਣਾ, ਤਾਂ ਤੀਜੀ ਆਪਸ਼ਨ ਬਹੁਪਦ ਹੈ। ਦੋ ਘਾਤੀ ਬਹੁਪਦ ਦੱਸਣਾ, ਸਿਫਰਾਂ ਦਿੱਤੀਆਂ। ਪਹਿਲਾਂ ਅਸੀਂ ਸਿਫਰਾਂ ਦਾ ਜੋੜ ਤੇ ਗੁਣਾ ਕੱਢ ਲਾਂਗੇ। ਜੋੜ ਇਹਦੇ ਵਿੱਚ ਆਪਾਂ ਸਿਫਰਾਂ ਦਾ ਕੱਢਾਂਗੇ, -2 ਆਜੂ। ਜੇ ਗੁਣਾ ਕਰਾਂਗੇ ਇਹਨਾਂ ਦਾ, -3 ਆਜੂ। ਤਾਂ ਇਸ ਤੋਂ ਜੇ ਅਸੀਂ ਬਹੁਪਦ ਲਿਖੀਏ ਤਾਂ x ਦੀ 2, ਜੋੜ ਵਾਲੀ ਨਿਸ਼ਾਨੀ ਬਦਲ ਕੇ ਲਿਖਣੀ ਹੈ, 2x -3, ਤਾਂ ਸੈਕੰਡ ਆਪਸ਼ਨ ਸਹੀ ਬਣ ਜੂਗੀ। ਅੱਗੇ ਵੀ ਇਸ ਜੋੜੇ ਦਾ ਹੱਲ ਦੱਸਣਾ, ਤਾਂ ਘਟਾ ਕਰਕੇ 5 ਆ ਜੇ, ਜੋੜ ਕਰਕੇ 9 ਆ ਜੇ, ਤਾਂ 7 ਤੋਂ 9, 7 'ਚ 2 ਘਟਾ ਦਾਂਗੇ, 5 ਆ ਜਾਊਗਾ, ਤਾਂ ਡੀ ਆਪਸ਼ਨ ਬਣਨੀ ਸੀ। ਇਹਨਾਂ ਸਮੀਕਰਨ ਦਾ ਹੱਲ ਦੱਸਣਾ ਸੀ ਵੀ। ਤਾਂ ਜਿਹੜੀਆਂ ਇਹ ਰੇਖਾਵਾਂ ਨੇ, ਸਮਾਂਤਰ ਰੇਖਾਵਾਂ ਨੂੰ ਦਰਸਾ ਰਹੀਆਂ ਨੇ ਇਹ ਸਮੀਕਰਨਾਂ ਨੇ ਜਿਹੜੀਆਂ, ਤਾਂ ਇਹਨਾਂ ਦਾ ਕੋਈ ਹੱਲ ਨਹੀਂ, ਠੀਕ ਹੈ। ਤਾਂ ਜਿਹੜੀ y ਬਰਾਬਰ 0, ਉਹ ਤਾਂ x ਤੋਂ ਰਹੀ ਆ ਗਿਆ, y ਬਰਾਬਰ -7 ਉਸ ਦੇ ਸਮਾਂਤਰ ਆ ਜੂ, ਠੀਕ ਹੈ। ਤਾਂ ਇਹ ਕੋਈ ਹੱਲ ਨਹੀਂ। 6k ਜਿਸ ਦਾ ਹੱਲ ਹੈ, ਤਾਂ k ਦਾ ਮੁੱਲ ਦੱਸੋ। ਤਾਂ x ਨੂੰ 6 ਭਰ ਦਿਓ, y ਨੂੰ k ਭਰ ਦਿਓ, ਤਾਂ 6 ਤੀਏ 18 plus k, 18 plus k minus y ਬਰਾਬਰ 0 ਹੋ ਜੂ। ਤਾਂ ਇਹ ਉਧਰ ਵਗ ਜਾਣਗੇ, y plus ਦਾ ਹੋ ਜੂ, 18 ਮਾਈਨਸ ਦਾ ਹੋ ਜੂ, ਤਾਂ k ਬਰਾਬਰ y ਚੋਂ 18 ਕੱਢ ਦਾਂਗੇ, k ਆਪਣੇ ਕੋਲ 4 ਆ ਜੂਗਾ। ਪਹਿਲੀ ਆਪਸ਼ਨ ਸਹੀ ਹੋ ਜੂਗੀ। C ਦਾ ਮੁੱਲ ਦੱਸਣਾ ਵੀ ਇਹਨਾਂ ਦੇ ਅਨੰਤ ਹੱਲ ਹੋ ਜਾਣ। ਅਨੰਤ ਹੱਲ ਉਦੋਂ ਹੁੰਦੇ ਆ ਜਦੋਂ a1 ਬਟਾ a2 b1 ਬਟਾ b2 ਬਰਾਬਰ ਹੋ ਜਾਂਦਾ c1 ਬਟਾ c2। ਤਾਂ ਦੇਖੋ ਤੁਸੀਂ, ਇੱਕ ਇੱਥੇ ਮਾਈਨਸ 1, ਇੱਥੇ ਮਾਈਨਸ 2, ਮਤਲਬ ਮਾਈਨਸ 1 ਬਟਾ ਮਾਈਨਸ 2, ਮਾਈਨਸ ਕਹਿਣ ਦਾ ਮਤਲਬ 1 ਬਟਾ 2, 2 ਬਟਾ 4, c1 ਬਟਾ c2 ਉਹ ਵੀ 1 ਬਟਾ 2 ਆ, ਤਾਂ 1 ਬਟਾ 2 ਆਉਣਾ ਚਾਹੀਦਾ। ਤਾਂ ਇੱਥੇ 6 ਆ, ਤਾਂ ਇੱਥੇ ਕਿੰਨਾ ਆਉਣਾ ਚਾਹੀਦਾ ਫਿਰ? 3, ਕਿਉਂਕਿ 3 ਬਟਾ 6 1 ਬਟਾ 2 ਆਊਗਾ ਨਾ। ਤਾਂ ਪਹਿਲੀ ਆਪਸ਼ਨ A ਆ ਜੂਗੀ। K ਦਾ ਮੁੱਲ ਪਤਾ ਕਰੋ, ਕਹਿੰਦੇ ਇਹਦਾ ਜੋੜ ਆ ਜਿਹੜਾ ਸਿਫਰਾਂ ਦਾ, ਉਹ ਗੁਣਾ ਤੋਂ ਇੱਕ ਵੱਧ ਹੋਵੇ, ਸਿਫਰਾਂ ਦੇ ਗੁਣਨਫਲ ਤੋਂ ਇੱਕ ਵੱਧ ਹੋਵੇ। ਜੇ k ਨੂੰ ਅਸੀਂ -10 ਲੈ ਲਾਂਗੇ, ਮਤਲਬ ਪਹਿਲੀ ਆਪਸ਼ਨ ਲੈ ਲਾਂਗੇ, ਤਾਂ ਇੱਥੇ ਜਿਹੜਾ ਇਹਦਾ ਜੋੜ ਬਣੂ 15, -15 ਬਟਾ -5 ਬਣ ਜੂ, -3 ਬਣੂਗਾ। ਗੁਣਾ ਬਣੂਗੀ ਜਿਹੜੀ -10 ਬਟਾ 5 ਬਣੂਗੀ, -2 ਬਣੂਗੀ, ਜਿਹੜੀ ਕਿ -3 ਤੋਂ ਇੱਕ ਵੱਧ ਹੋਊਗੀ, ਠੀਕ ਹੈ। ਤਾਂ ਇਹਦੇ ਲਈ -10 ਆ ਜੂ। ਇਸ ਬਹੁਪਦ ਦੇ ਵਿੱਚ ਕਿੰਨੇ ਪਦ ਹੋਣਗੇ, ਕਿੰਨੀਆਂ ਟਰਮਸ ਹੋਣਗੀਆਂ? ਜੇ ਅਸੀਂ ਟਰਮ ਦੇ ਹਿਸਾਬ ਨਾਲ ਦੇਖਾਂਗੇ ਪੁੱਤ, ਇਹਦੀ ਜਿਹੜੀ ਘਾਤ ਬਣੂਗੀ ਉਹ ਬਣ ਜੂਗੀ 50, ਤਾਂ ਇਸ ਲਈ ਇਹਦੇ ਟਰਮਸ, ਇਹਦਾ ਸਹੀ ਆਨਸਰ ਤਾਂ 51 ਬਣਦਾ ਵੀ 51 ਟਰਮਸ ਹੋਣੀਆਂ ਚਾਹੀਦੀਆਂ ਬਹੁਪਦ। ਪਰ ਜੇ ਆਪਾਂ ਇਹਦੇ ਵਿੱਚ ਜਿਹੜੀ ਆ ਗੁਣਾ ਦੇ ਵਿੱਚ ਦਿੱਤੀਆਂ ਹੋਈਆਂ ਇਹਨਾਂ ਨੂੰ ਦੇਖਾਂਗੇ ਤਾਂ 50 ਬਣੂਗਾ, ਪਰ ਅਸਲ ਦੇ ਵਿੱਚ ਇਹਦੀ ਸਹੀ ਆਪਸ਼ਨ ਆ ਜਿਹੜੀ 51, ਜਿਹੜੀ ਆਪਸ਼ਨਾਂ ਦੇ ਵਿੱਚ ਨਹੀਂ ਹੈਗੀ।
ਅੱਗੇ ਤ੍ਰਿਭੁਜ ABC, ਜਿਹੜੀ ABC ਆ, ਉਹ DEF ਦੇ ਸਮਰੂਪ ਦਿੱਤੀ ਆ। ABC DEF ਦੇ ਸਮਰੂਪ ਹੈ। ਤਾਂ ਅਸੀਂ ਦੋ ਕੋਣ ਸਾਨੂੰ ਦਿੱਤੇ ਹੋਏ ਆ। ਪਹਿਲਾਂ ਤਾਂ ਇਹ ਦੇਖ ਲਓ ਵੀ ਜਿਹੜਾ F ਕੋਣ ਸਾਨੂੰ ਪੁੱਛਿਆ, ਉਹ C ਕੋਣ ਦੇ ਬਰਾਬਰ ਹੋਊ। A ਤੇ B ਸਾਨੂੰ ਦਿੱਤੇ ਆ। A ਤੇ B ਦਾ ਜਿਹੜਾ ਜੋੜ ਬਣ ਗਿਆ, ਉਹ ਬਣ ਗਿਆ 130। ਤਾਂ ਟੋਟਲ ਕੋਣ 180 ਹੁੰਦਾ, ਤਾਂ ਜਿਹੜਾ C ਕੋਣ ਆ ਉਹ 50 ਆ ਜੂ। ਇਸ ਕਰਕੇ F ਵੀ ਕਿੰਨਾ ਆ ਜੂਗਾ? 50 ਆ ਜੂਗਾ। ਤਾਂ ਇਹਦੇ ਲਈ ਪਹਿਲੀ ਆਪਸ਼ਨ 50 ਆ ਜੂ। ਅੱਗੇ ਵੀ ਸਹੀ ਕਥਨ ਚੁਣਨਾ। ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਕਿਹਦੇ ਸਮਰੂਪ ਹੈ। ਜੇ ਅਸੀਂ ਇੱਧਰੋਂ ਤ੍ਰਿਭੁਜ PQR ਲੈ ਲਈਏ, ਤਾਂ PQR 12 ਤੋਂ 7.6, ਤਾਂ ਇਹ ਬਣੂਗਾ 6 ਤੋਂ 3.8, ਮਤਲਬ ਇਹ ਬਣੂਗੀ ਸਮਰੂਪ CBA ਦੇ। ਤਾਂ ਇਸ ਕਰਕੇ ਕੋਣ ਜਿਹੜਾ P ਪਹਿਲਾ ਅੱਖਰ, ਇੱਧਰੋਂ ਕੋਣ ਪਹਿਲਾ ਅੱਖਰ C, ਕੋਣ P ਕੋਣ C ਦੇ ਬਰਾਬਰ ਹੋਊਗਾ। C option ਸਹੀ ਹੋ ਜੂਗੀ। ਅੱਗੇ ਵੀ ਇਹਨਾਂ ਵਿੱਚੋਂ ਦੱਸਣਾ ਕਿਹੜਾ ਕਥਨ ਗਲਤ ਹੈ, ਰੋਂਗ ਸਟੇਟਮੈਂਟ, ਇਨਕਰੈਕਟ ਦੱਸਣੀ ਹੈ। ਜੇ ਦੋ ਤਿਕੋਣਾਂ ਸਮਰੂਪ ਨੇ, ਸੌਰੀ, ਸਰਬੰਗ ਸਮ ਨੇ, ਤਾਂ ਉਹ ਸਮਰੂਪ ਵੀ ਨੇ, ਬਿਲਕੁਲ ਸਹੀ ਹੈ ਇਹ। ਕੰਗਰੂਐਂਟ ਆ ਤਾਂ ਸਿਮਿਲਰ ਵੀ ਹੈ, ਸਹੀ ਹੈ ਇਹ। ਇੱਕ ਵਰਗ ਤੇ ਸਮਭੁਜ, ਸਮਭੁਜ ਨਹੀਂ ਹੈਗਾ, ਅਸਲ ਦੇ ਵਿੱਚ ਸਮਚਤੁਰਭੁਜ ਹੈ। ਸਮਰੂਪ ਨਹੀਂ ਹਨ, ਇਹ ਬਿਲਕੁਲ ਸਹੀ ਸਟੇਟਮੈਂਟ ਆ। ਸਿਮਿਲਰ ਹੈ ਨਹੀਂ, ਕਿਉਂਕਿ ਕੋਣ ਬਰਾਬਰ ਨਹੀਂ ਹੁੰਦੇ ਉਹਦੇ ਵਿੱਚ। ਇੱਕ ਤਿਕੋਣ ਸਮਰੂਪ ਹੈ ਵੀ, ਤਾਂ ਉਹਨਾਂ ਦੀਆਂ ਭੁਜਾਵਾਂ ਸਮਾਨ, ਸੰਗਤ ਭੁਜਾਵਾਂ ਸਮਾਨ ਅਨੁਪਾਤੀ 'ਚ ਨੇ, ਬਿਲਕੁਲ ਹੈ। ਜੇ ਸਮਰੂਪ ਨੇ ਤਾਂ ਅਨੁਪਾਤੀ ਹੋਣਗੀਆਂ, ਠੀਕ ਹੈ ਵੀ। ਉਸ ਤੋਂ ਬਾਅਦ ਜੇ ਬਹੁਭੁਜ ਸਮਰੂਪ ਨੇ ਤਾਂ ਕੇਵਲ ਉਹਨਾਂ ਦੀ ਸੰਗਤ ਭੁਜਾਵਾਂ ਸਮਾਨ ਅਨੁਪਾਤੀ ਹੈ, ਨਹੀਂ, ਕੋਣ ਵੀ ਬਰਾਬਰ ਹੋਣੇ ਚਾਹੀਦੇ ਆ। ਤਾਂ ਡੀ ਆਪਸ਼ਨ ਹੈ ਜਿਹੜੀ, ਉਹ ਸਟੇਟਮੈਂਟ ਸਹੀ ਨਹੀਂ ਹੈ ਤੁਰੀ। ਅੱਗੇ ਵੀ ਜੇ ਇਹ ਸਮਰੂਪ ਹੈ ਤਾਂ ਦੱਸਣਾ ਸੀ ਕਿਹੜਾ ਬਣੂ। ਜੇ ਅਸੀਂ ਪਹਿਲੇ ਦੋ ਲੈ ਲਈਏ, ਮਤਲਬ AB ਬਟਾ BC ਲੈ ਲਈਏ, ਤਾਂ ਇੱਧਰੋਂ ਲਵਾਂਗੇ QP, ਜਿਹਨੂੰ ਅਸੀਂ PQ ਵੀ ਲਿਖ ਸਕਦੇ ਹਾਂ, ਤੇ ਪਿਛਲੇ ਦੋ ਕੀ ਬਣ ਜੂਗਾ? PR। ਤਾਂ ਇਹਦੀ ਆਪਸ਼ਨ ਆ ਬਣਦੀ ਹੈ। ਹੁਣ QP ਨੂੰ ਅਸੀਂ PR ਵੀ ਲਿਖ ਸਕਦੇ ਹਾਂ, ਤਾਂ AB ਬਟਾ BC ਬਰਾਬਰ PQ ਬਟਾ PR, B option ਆ ਜਿਹੜੀ ਇਹਦੇ ਲਈ ਸਹੀ ਬਣ ਜੂ। ਬਹੁਲਕ ਪਤਾ ਕਰਨ ਦਾ ਸੂਤਰ ਕੀ ਹੈ ਵੀ ਬਹੁਲਕ ਬਰਾਬਰ 3 ਮੱਧਿਕਾ ਮਾਈਨਸ 2 ਮੱਧਮਾਨ ਹੁੰਦਾ, ਤਾਂ ਬੀ ਆਪਸ਼ਨ ਸਹੀ ਬਣ ਜੂਗੀ। ਅੱਗੇ ਜਿਹੜਾ ਇਹ ਦਿੱਤਾ ਹੋਇਆ, ਮਾਡਲ ਕਲਾਸ ਦੀ ਉੱਪਰਲੀ ਸੀਮਾ ਦੱਸਣੀ ਹੈ। ਮਾਡਲ ਕਲਾਸ ਮਤਲਬ ਜਿਹੜਾ ਬਹੁਲਕ ਵਰਗ ਅੰਤਰਾਲ ਹੈ, ਉਸ ਦੀ ਅਸੀਂ ਉੱਪਰਲੀ ਸੀਮਾ ਦੱਸਣੀ ਹੈ। ਬਹੁਲਕ ਵਰਗ ਅੰਤਰਾਲ ਉਹ ਹੁੰਦਾ ਵੀ ਜਿਹੜੀ ਦੀ ਬਾਰੰਬਾਰਤਾ ਸਭ ਤੋਂ ਵੱਧ ਹੁੰਦੀ ਹੈ, ਉਹ 51 ਵਾਲਾ। ਤਾਂ ਇਹਦੀ ਉੱਪਰਲੀ ਸੀਮਾ, ਇਹਨੂੰ ਜੇ ਅਸੀਂ ਖੋਲ੍ਹ ਕੇ ਲਿਖਾਂਗੇ, ਇਹ ਬਣੂਗਾ 160 ਤੋਂ 165। ਇਹਦੀ ਉੱਪਰਲੀ ਸੀਮਾ ਕਿੰਨੀ ਬਣੂਗੀ? 165 ਬਣੂਗੀ। ਉਸ ਤੋਂ ਬਾਅਦ ਅਸੀਂ ਇਹਦਾ ਔਸਤ ਕੱਢਣਾ ਸੀ, ਮੀਨ ਮਤਲਬ ਮੱਧਮਾਨ ਦੱਸਣਾ ਸੀ। ਪਹਿਲਾਂ ਐਕਸ ਵਾਲੇ ਜੋੜ ਲਓ ਵੀ ਕਿੰਨੀਆਂ ਹੋ ਗਈਆਂ ਐਕਸਾਂ? 5x ਹੋ ਗਿਆ। ਤਾਂ 3 ਮਾਈਨਸ ਦੇ 2 ਪਲੱਸ ਦੇ 5, 5 ਤੇ 3 8, 8 ਚ 2 ਕੱਢ ਦਾਂਗੇ 6, 6 ਤੇ 7 13, 13 ਦੇ ਵਿੱਚ 72 ਜੋੜ ਦਾਂਗੇ 85 ਬਣ ਜੂ। 13 ਦੇ ਵਿੱਚ 72 ਜੋੜ ਕੇ 85, ਤਾਂ ਪੰਜ ਸੰਖਿਆਵਾਂ ਨੇ, 5 ਨਾਲ ਕਰ ਦਾਂਗੇ ਭਾਗ। ਤਾਂ 5x ਨੂੰ 5 ਨਾਲ ਕਰਾਂਗੇ, ਇਹ ਤਾਂ x ਰਹਿ ਜੂਗੀ। 85 ਨੂੰ 5 ਨਾਲ ਕਰਾਂਗੇ 17 ਰਹਿ ਜੂ, 17 5 85 ਹੁੰਦੇ ਆ, ਤਾਂ ਇਹ ਆ ਜੂਗਾ x plus 17, ਸੀ ਆਪਸ਼ਨ। ਠੀਕ ਹੈ, ਸੀ ਆਪਸ਼ਨ ਆ ਜੂ। ਅੱਗੇ ਵੀ ਬੱਚੇ ਕੋਲ ਇੱਕ ਪਾਸਾ ਹੈ, ਅੰਕ ਲਿਖਿਆ ਹੈ ਬੁੱਕ ਚੋਂ ਹੀ ਆ। A ਪ੍ਰਾਪਤ ਹੋਣ ਦੀ ਕੀ ਸੰਭਾਵਨਾ? A ਕਿੰਨੀ ਵਾਰ ਆਇਆ ਪੁੱਤ? ਦੋ ਵਾਰ। ਟੋਟਲ ਕਿੰਨੀ ਹੈ? 6, 2/6, ਯਾਨੀ ਕਿ ਕੱਟ ਦਾਂਗੇ 1/3 ਆ ਜੂ। ਡੀ ਆਪਸ਼ਨ ਸਹੀ ਬਣ ਜੂਗੀ। ਤਾਂ ਅੱਜ ਦੇ ਪੱਤਿਆਂ ਦੇ ਵਿੱਚੋਂ ਪੱਤੇ ਬਾਹਰ ਕੱਢੇ ਗਏ ਆ, ਪਰ ਇਹਦੇ ਵਿੱਚੋਂ 6 ਪੱਤੇ ਗੁੰਮ ਨੇ ਵੀ ਕਿਹੜੇ? ਦੋ ਪਾਨ ਦੇ ਤੇ 4 ਹੁਕਮ ਦੇ। ਤਾਂ 52 ਚੋਂ ਪੱਤੇ ਜਿਹੜੇ ਹੁਣ ਕੁੱਲ ਪੱਤੇ ਰਹਿ ਗਏ ਉਹ 46 ਰਹਿ ਗਏ, ਕਿਉਂਕਿ 6 ਪੱਤੇ ਤਾਂ ਹੈ ਹੀ ਨਹੀਂ। ਕਾਲਾ ਪੱਤਾ ਬਾਹਰ ਕੱਢਣਾ, ਕਾਲੇ ਪੱਤਿਆਂ ਦੇ ਵਿੱਚੋਂ ਵੀ 4 ਹੁਕਮ ਦੇ ਪੱਤੇ ਗੁੰਮ ਹੈ, ਤਾਂ ਉਹ ਕਿੰਨੇ ਰਹਿ ਗਏ ਹੁਣ? 22 ਰਹਿ ਗਏ।
ਤਾਂ 22 ਆ ਜਾਊਗਾ, 22/46, ਸੀ ਆਪਸ਼ਨ ਸਹੀ ਬਣ ਜੂ। ਅੱਗੇ ਵੀ ਕਿਸੇ ਘਟਨਾ ਦੀ ਵਾਪਰਨ ਦੀ ਸੰਭਾਵਨਾ P ਆ, ਨਾ ਵਾਪਰਨ ਦੀ ਸੰਭਾਵਨਾ Q ਆ, ਤਾਂ ਕੀ ਸੰਬੰਧ ਹੈ? ਕਿਸੇ ਘਟਨਾ ਦੇ ਹੋਣ ਦੀ, ਮਤਲਬ ਵਾਪਰਨ ਦੀ, ਤੇ ਨਾ ਹੋਣ ਦੀ ਸੰਭਾਵਨਾ ਦਾ ਜੋੜ ਕਿੰਨਾ ਹੁੰਦਾ? 1 ਹੁੰਦਾ। P plus Q ਬਰਾਬਰ 1 ਹੋਊਗਾ। ਇਹ ਸੀਗੇ ਤੁਹਾਡੇ ਇੱਕ ਇੱਕ ਨੰਬਰ ਦੇ ਕੁਐਸਚਨ। ਬਾਕੀ ਜਿਹੜਾ ਪੇਪਰ ਸੀਗਾ ਉਹ ਈਜ਼ੀ ਸੀਗਾ ਵੀ ਬੁੱਕ 'ਚੋਂ ਸੀ, ਉਹ ਤਾਂ ਤੁਸੀਂ ਕਰ ਹੀ ਲਿਆ ਹੋਣਾ, ਹਨਾ? ਤਾਂ ਕੋਈ ਬੜਾ ਔਖਾ ਪੇਪਰ ਨਹੀਂ ਸੀ। ਤਾਂ ਉਮੀਦ ਆ ਵੀ ਤੁਸੀਂ ਇਹਦੇ ਵਿੱਚੋਂ ਪੂਰੇ ਅੰਕ ਲਏ ਹੋਣਗੇ, ਜਾਂ ਇੱਕ ਅੱਧਾ ਹੋ ਸਕਦਾ ਬੇਟਾ ਗਲਤ ਹੋ ਜਾਣਾ, ਬਾਕੀ ਤਾਂ ਇਹ ਪੇਪਰ ਸੌਖਾ ਹੀ ਸੀ। ਜਿਹੜੇ ਬੱਚੇ ਵਧੀਆ ਨੇ ਉਹਨਾਂ ਨੇ ਪੂਰੇ ਲਏ ਹੋਣੇ। Thank you.